ਸਾਡੇ YouTube channel Smila Tutorials ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਤਾਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ ਛੇਵੀਂ, ਪਾਠ 2, ਕੰਪਿਊਟਰ ਸਿਸਟਮ ਨਾਲ ਕੰਮ ਕਰਨਾ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜ੍ਹਾਂਗੇ। ਤੇ ਦੱਸਣਾ ਚਾਹਾਂਗਾ ਕਿ ਇਹ ਵੀਡੀਓ ਜਿਹੜੀ ਹੈ, ਇਹ ਨਵੇਂ ਸਿਲੇਬਸ ਦੇ ਅਕੋਰਡਿੰਗਲੀ ਬਣਾਈ ਗਈ ਹੈ, ਜਿਹੜਾ ਸਿਲੇਬਸ 2025-26 ਸੈਸ਼ਨ ਤੋਂ ਚੇਂਜ ਹੋ ਰਿਹਾ ਹੈ। ਤੇ ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਕੰਪਿਊਟਰ ਸਿਸਟਮ ਕੀ ਹੈ? ਕੰਪਿਊਟਰ ਇੱਕ ਬਿਜਲੀ ਨਾਲ ਚੱਲਣ ਵਾਲੀ ਮਸ਼ੀਨ ਹੈ। ਤੁਹਾਨੂੰ ਪਹਿਲੇ ਵੀ ਦੱਸਿਆ ਪਹਿਲੇ ਪਾਠ ਵਿੱਚ। ਇਸ ਵਿੱਚ ਹਾਰਡਵੇਅਰ ਅਤੇ ਸੌਫਟਵੇਅਰ ਸ਼ਾਮਲ ਹੁੰਦੇ ਹਨ। ਹਾਰਡਵੇਅਰ ਕੰਪਿਊਟਰ ਦੇ ਉਹ ਭਾਗ ਹੁੰਦੇ ਨੇ, ਭੌਤਿਕ ਭਾਗ ਹੁੰਦੇ ਨੇ, ਜਿਹਨੂੰ ਆਪਾਂ ਦੇਖ ਸਕਦੇ ਹਾਂ, ਕਾਊਂਟ ਕਰ ਸਕਦੇ ਹਾਂ, ਟੱਚ ਕਰ ਸਕਦੇ ਹਾਂ, ਜਿਵੇਂ ਕੀਬੋਰਡ, ਮਾਊਸ, ਮੋਨੀਟਰ, ਪ੍ਰਿੰਟਰ ਆਦਿ। ਤੇ ਸੌਫਟਵੇਅਰ ਕੰਪਿਊਟਰ ਦੀਆਂ ਐਪਲੀਕੇਸ਼ਨਸ ਹੁੰਦੀਆਂ, ਐਪਸ ਹੁੰਦੀਆਂ, ਜਿਵੇਂ ਕਿ notepad, paint brush, calculator, WordPad ਆਦਿ। ਇਹ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਜੁੜੇ ਹੁੰਦੇ ਹਨ ਕਿ ਉਹ ਕਿਸੇ ਵੀ ਕੰਮ ਨੂੰ ਪੂਰਾ ਕਰਨ ਲਈ ਇਕੱਠੇ ਕੰਮ ਕਰਦੇ ਹਨ। ਤੇ ਇਹਦੇ 'ਚ ਕੀ ਹੈ ਕਿ ਆਪਾਂ ਕਿਸੇ ਇੱਕ ਚੀਜ਼ ਨੂੰ ਕੰਪਿਊਟਰ ਨਹੀਂ ਕਹਿ ਸਕਦੇ ਕਿ ਕੰਪਿਊਟਰ ਸਕਰੀਨ ਨੂੰ ਪ੍ਰਿੰਟ ਕੰਪਿਊਟਰ ਕਹਿ ਦਿਓ ਜਾਂ CPU ਨੂੰ ਕਹਿ ਦਿਓ, ਕਿ ਜਿਹੜਾ ਕੰਪਿਊਟਰ ਹੈ ਉਹ 'ਚ ਮੋਨੀਟਰ ਵੀ ਹੁੰਦਾ ਹੈ, ਇਨਪੁਟ ਡਿਵਾਈਸਿਸ ਵੀ ਹੁੰਦੀਆਂ, ਆਊਟਪੁੱਟ ਡਿਵਾਈਸਿਸ ਵੀ ਹੁੰਦੇ, ਸਿਸਟਮ ਯੂਨਿਟ ਵੀ ਹੁੰਦਾ। ਸਿਸਟਮ ਯੂਨਿਟ ਜਿਵੇਂ ਕਿ CPU, output unit 'ਚ ਆ ਜਾਂਦਾ ਹੈ ਮੋਨੀਟਰ ਤੇ ਪ੍ਰਿੰਟਰ, ਇਨਪੁਟ ਡਿਵਾਈਸਿਸ 'ਚ ਆ ਜਾਂਦਾ ਕੀਬੋਰਡ ਤੇ ਮਾਊਸ, ਤੇ ਸਟੋਰੇਜ ਲਈ ਤੁਹਾਡੀ ਹਾਰਡ ਡਿਸਕ ਵਗੈਰਾ, memory card, pen drive, CD, DVD ਆਦਿ ਆ ਜਾਂਦੇ ਨੇ। ਤੇ ਆਪਾਂ ਕਹਿ ਸਕਦੇ ਹਾਂ ਕਿ ਕੰਪਿਊਟਰ ਸਿਸਟਮ ਇਕੱਲੀ ਡਿਵਾਈਸ ਨਹੀਂ ਹੈ, ਇਹਦੇ ਵਿੱਚ input, output, storage unit, system unit, CPU ਆਦਿ ਸਾਰੇ ਜੁੜ ਕੇ ਜਿਹੜੇ ਇਕੱਠੇ ਕੰਮ ਕਰਦੇ ਹਨ। ਪ੍ਰਸ਼ਨ ਨੰਬਰ 2, ਬੂਟਿੰਗ ਕੀ ਹੈ? ਇਸ ਨੂੰ ਬੂਟਸਟ੍ਰੈਪ ਵੀ ਕਿਹਾ ਜਾਂਦਾ ਹੈ ਕਿ ਬੂਟਸਟ੍ਰੈਪ ਇੱਕ ਪ੍ਰੋਗਰਾਮ ਹੁੰਦਾ ਹੈ ਜਿਹੜਾ ਕੰਪਿਊਟਰ 'ਚ ਬੂਟਿੰਗ ਕਰਦਾ ਹੈ। ਬੂਟਿੰਗ ਇੱਕ ਆਪਰੇਟਿੰਗ ਸਿਸਟਮ ਨੂੰ ਲੋਡ ਕਰਨ ਦੀ ਪ੍ਰਕਿਰਿਆ ਹੈ। ਆਪਰੇਟਿੰਗ ਸਿਸਟਮ ਜਿੱਦਾਂ ਸਾਡਾ ਕੰਪਿਊਟਰ ਹੈ, ਮਤਲਬ 'ਚ ਵਿੰਡੋ 7 ਹੈ, ਵਿੰਡੋ 8 ਹੈ ਜਾਂ ਵਿੰਡੋ 10 ਹੈ, ਤਾਂ ਉਹਨੂੰ ਸਟਾਰਟ ਹੋਣ 'ਚ ਜਿਹੜਾ ਸਮਾਂ ਲੱਗਦਾ ਹੈ, ਲੋਡ ਕਰਨ 'ਚ ਸਮਾਂ ਲੱਗਦਾ ਹੈ, ਉਹਨੂੰ ਬੂਟਿੰਗ ਕਿਹਾ ਜਾਂਦਾ ਹੈ। ਇਹ ਉਹ ਪ੍ਰਕਿਰਿਆ ਹੈ ਜੋ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਕੰਪਿਊਟਰ ਨੂੰ ਸਟਾਰਟ ਕਰਦੇ ਹਾਂ ਅਤੇ ਉਦੋਂ ਖਤਮ ਹੁੰਦੀ ਹੈ ਜਦੋਂ ਅਸੀਂ ਜਾਂ ਜਦੋਂ ਆਪਰੇਟਿੰਗ ਸਿਸਟਮ ਮੈਮਰੀ ਵਿੱਚ ਲੋਡ ਹੁੰਦਾ ਹੈ। ਅਸੀਂ ਜਦੋਂ ਕੰਪਿਊਟਰ ਦਾ ਬਟਨ ਔਨ ਕਰਦੇ ਹਾਂ ਤੇ ਕੰਪਿਊਟਰ ਨੂੰ ਔਨ ਹੋਣ 'ਚ ਕੁਝ ਸਮਾਂ ਲੱਗਦਾ ਹੈ। ਜਦੋਂ ਕੰਪਿਊਟਰ ਦਾ ਪਾਵਰ ਬਟਨ ਦਬਾਉਂਦੇ ਹਾਂ, CPU ਦਾ ਪਾਵਰ ਬਟਨ ਦਬਾਉਂਦੇ ਹਾਂ, ਉਹ ਸਿੱਧਾ ਸਿਗਨਲ ਜਾਂਦਾ ਹੈ ਬੂਟਸਟ੍ਰੈਪ ਪ੍ਰੋਗਰਾਮ ਕੋਲ। ਬੂਟਸਟ੍ਰੈਪ ਪ੍ਰੋਗਰਾਮ ਕੀ ਕਰਦਾ? ਅੱਗੇ ਸਿਗਨਲ ਭੇਜਦਾ ਕਿ ਕੰਪਿਊਟਰ ਸਟਾਰਟ ਹੋਣ ਦੀ ਕਮਾਂਡ ਆਈ ਹੈ। ਫਿਰ ਉਹ ਕੁਝ ਸਮਾਂ ਲਵੇਗਾ ਕੰਪਿਊਟਰ ਸਟਾਰਟ ਹੋਣ 'ਚ। ਜਿਵੇਂ ਤੁਸੀਂ ਨੀਚੇ ਦੇਖ ਰਹੇ ਹੋ ਕਿ ਵਿੰਡੋ ਵਾਲਾ ਜਿਹੜਾ ਲੋਗੋ ਹੈ ਉਹ ਨਜ਼ਰ ਆ ਰਿਹਾ ਤੇ ਨੀਚੇ ਲੋਡਿੰਗ ਚੱਲਦੀ ਪਈ ਹੈ। ਇਹਦਾ ਸਮਾਂ ਕੰਪਿਊਟਰ ਦੀ ਸਪੀਡ ਤੇ ਜਾਂ ਲੈਪਟਾਪ ਦੀ ਸਪੀਡ ਤੇ ਡਿਪੈਂਡ ਕਰਦਾ ਹੈ। ਇਹ ਇੱਕ ਅੱਧਾ ਮਿੰਟ ਵੀ ਹੋ ਸਕਦਾ, 1 ਮਿੰਟ ਵੀ ਹੋ ਸਕਦਾ, ਉਸ ਤੋਂ ਘੱਟ ਸਮਾਂ ਵੀ ਹੋ ਸਕਦਾ ਹੈ। ਸੋ ਜਦੋਂ ਤੱਕ ਪੂਰਾ ਆਪਰੇਟਿੰਗ ਸਿਸਟਮ ਲੋਡ ਨਹੀਂ ਹੋ ਜਾਂਦਾ, ਉਨੀ ਦੇਰ ਜਿਹੜਾ ਪ੍ਰੋਸੈਸ ਚੱਲਦਾ ਹੈ ਉਹਨੂੰ ਕਿਹਾ ਜਾਂਦਾ ਹੈ ਬੂਟਿੰਗ।
ਤੇ ਨੰਬਰ 3 ਹੈ, ਡੈਸਕਟਾਪ ਕੀ ਹੈ? ਡੈਸਕਟਾਪ ਦੇ ਭਾਗਾਂ ਦੇ ਨਾਂ ਲਿਖੋ। ਕੰਪਿਊਟਰ ਦੀ ਮੁੱਢਲੀ ਸਕਰੀਨ ਨੂੰ ਡੈਸਕਟਾਪ ਕਿਹਾ ਜਾਂਦਾ ਹੈ। ਇਹ ਜਿਹੜੀ ਕੰਪਿਊਟਰ ਦੀ ਬੇਸਿਕ ਸਕਰੀਨ ਹੈ, ਉਹਨੂੰ ਡੈਸਕਟਾਪ ਕਿਹਾ ਜਾਂਦਾ ਹੈ। ਇਸ ਦਾ ਅਰਥ ਹੈ ਕਿ ਕੰਪਿਊਟਰ ਸਟਾਰਟ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੀ ਸਕਰੀਨ ਨਜ਼ਰ ਆਉਂਦੀ ਹੈ, ਉਸ ਨੂੰ ਡੈਸਕਟਾਪ ਕਿਹਾ ਜਾਂਦਾ ਹੈ। ਕਿ ਜਦੋਂ ਆਪਾਂ ਕੰਪਿਊਟਰ ਔਨ ਕਰਦੇ ਹਾਂ, ਬੂਟਿੰਗ ਤੋਂ ਬਾਅਦ, ਬੂਟਿੰਗ ਖਤਮ ਹੋਣ ਤੋਂ ਬਾਅਦ ਜਿਹੜੀ ਸਭ ਤੋਂ ਪਹਿਲਾਂ ਸਾਨੂੰ ਸਕਰੀਨ ਨਜ਼ਰ ਆਉਂਦੀ ਹੈ, ਉਹਨੂੰ ਡੈਸਕਟਾਪ ਕਿਹਾ ਜਾਂਦਾ ਹੈ। ਵਿੰਡੋਜ਼ ਦੇ ਸਾਰੇ ਪ੍ਰੋਗਰਾਮ ਡੈਸਕਟਾਪ ਦੀ ਮਦਦ ਨਾਲ ਚਲਾਏ ਜਾਂਦੇ ਹਨ। ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਡੈਸਕਟਾਪ ਇੱਕ ਰੂਟ ਫੋਲਡਰ ਹੈ, ਜਿਹਦੀ ਮਦਦ ਨਾਲ ਸਾਡਾ ਜਿਹੜਾ ਕੰਪਿਊਟਰ ਹੈ ਉਹਦੇ ਸਾਰੇ ਪ੍ਰੋਗਰਾਮ ਰਨ ਹੁੰਦੇ ਨੇ। ਤੇ ਜੇਕਰ ਡੈਸਕਟਾਪ ਨਹੀਂ ਹੋਏਗਾ, ਤੁਹਾਨੂੰ ਕੋਈ ਇੰਟਰਫੇਸ ਨਹੀਂ ਮਿਲਣਾ ਯੂਜ਼ ਕਰਨ ਲਈ। ਚਾਹੇ ਤੁਹਾਡਾ ਮੋਬਾਈਲ ਹੈ, ਜਦ ਤੱਕ ਮੋਬਾਈਲ ਦੀ ਤੁਹਾਨੂੰ ਫਰੰਟ ਸਕਰੀਨ ਨਜ਼ਰ ਨਹੀਂ ਆਉਂਦੀ, ਆਈਕਨ ਨਜ਼ਰ ਨਹੀਂ ਆਉਂਦੇ, ਤਾਂ ਮੋਬਾਈਲ ਕੰਮ ਨਹੀਂ ਕਰੇਗਾ। ਡੈਸਕਟਾਪ ਦੇ ਭਾਗਾਂ ਦੇ ਨਾਂ ਹੇਠ ਲਿਖੇ ਅਨੁਸਾਰ ਹਨ। ਇੱਕ ਹੁੰਦੇ ਆਈਕਨ, ਇੱਕ ਹੁੰਦਾ ਟਾਸਕ ਬਾਰ, ਇੱਕ ਹੁੰਦਾ ਵਾਲਪੇਪਰ। ਤੇ ਇਹ ਦੇਖੋ, ਤੁਸੀਂ ਜਦੋਂ ਕੰਪਿਊਟਰ ਔਨ ਕਰਦੇ ਹੋ, ਸਾਹਮਣੇ ਜਿਹੜੀ ਤੁਹਾਨੂੰ ਸਕਰੀਨ ਨਜ਼ਰ ਆਉਂਦੀ ਹੈ, ਇਹਨੂੰ ਡੈਸਕਟਾਪ ਕਿਹਾ ਜਾਂਦਾ ਹੈ। ਆਈਕਨ, ਜਿਹੜੀਆਂ ਤੁਹਾਨੂੰ ਸਾਹਮਣੇ ਛੋਟੀ ਛੋਟੀਆਂ ਤਸਵੀਰਾਂ ਨਜ਼ਰ ਆ ਰਹੀਆਂ, ਇਹਨਾਂ ਨੂੰ ਆਈਕਨ ਕਿਹਾ ਜਾਂਦਾ ਹੈ। ਜਿਹੜੇ ਆਈਕਨ ਹੁੰਦੇ ਆ, ਇਹ ਕਿਸੇ ਪ੍ਰੋਗਰਾਮ ਨੂੰ ਰਿਪਰੈਜ਼ੈਂਟ ਕਰਦੇ ਨੇ, ਕਿਸੇ ਐਪ ਨੂੰ ਰਿਪਰੈਜ਼ੈਂਟ ਕਰਦੇ ਨੇ। ਜਦੋਂ ਆਪਾਂ ਇਹਨਾਂ ਤੇ ਡਬਲ ਕਲਿੱਕ ਕਰਦੇ ਹਾਂ, ਤਾਂ ਉਹ ਐਪ ਜਾਂ ਫਾਈਲ ਓਪਨ ਹੋ ਜਾਂਦੀ ਹੈ। ਨੰਬਰ 2, ਟਾਸਕ ਬਾਰ। ਜਿਹੜੀ ਟਾਸਕ ਬਾਰ ਹੈ, ਇਹ ਬਿਲਕੁਲ ਬੋਟਮ ਤੇ ਦੇਖ ਸਕਦੇ ਹੋ, ਹੇਠਾਂ ਨਜ਼ਰ ਆ ਰਹੀ ਹੈ। ਜੇ ਤੇ ਟਾਈਮ ਨਜ਼ਰ ਆਉਂਦਾ ਹੈ, ਡੇਟ ਨਜ਼ਰ ਆਉਂਦੀ ਹੈ ਤੇ ਆਈਕਨ ਨਜ਼ਰ ਆ ਰਹੇ ਨੇ। ਲੈਫਟ ਸਾਈਡ ਤੇ ਸਟਾਰਟ ਬਟਨ ਨਜ਼ਰ ਆ ਰਿਹਾ ਹੈ ਤੇ ਉਸ ਤੋਂ ਬਾਅਦ type here search box ਨਜ਼ਰ ਆ ਰਿਹਾ ਹੈ। ਤੇ ਤੀਜਾ ਹੈ ਵਾਲਪੇਪਰ। ਜਦੋਂ ਤੁਸੀਂ ਨਵਾਂ ਕੰਪਿਊਟਰ ਜਾਂ ਲੈਪਟਾਪ ਲੈਂਦੇ ਹੋ, ਉਹਦੀ ਜਿਹੜੀ ਪਿਛਲੀ ਸਕਰੀਨ ਹੈ, ਬਿਲਕੁਲ ਬਲੂ ਕਲਰ ਜਾਂ ਰੈੱਡ ਕਲਰ ਜਾਂ ਬਲੈਕ ਕਲਰ ਦੀ ਹੋ ਸਕਦੀ ਹੈ। ਉਹਦੇ ਤੇ ਆਪਣੀ ਮਰਜ਼ੀ ਨਾਲ ਜਿਹੜੀ ਆਪਾਂ ਤਸਵੀਰ ਸੈੱਟ ਕਰਦੇ ਹਾਂ, ਜਿਵੇਂ ਮੈਂ ਸਾਹਮਣੇ ਇੱਕ ਤਸਵੀਰ ਸੈੱਟ ਕੀਤੀ ਦੀ ਹੈ ਵਾਲਪੇਪਰ ਦੀ ਬੈਕ ਸਾਈਡ ਤੇ, ਇਹਨੂੰ ਕਹਿੰਦੇ ਆ ਵਾਲਪੇਪਰ ਜਾਂ ਡੈਸਕਟਾਪ ਬੈਕਗ੍ਰਾਉਂਡ। ਨੰਬਰ 4, ਆਈਕਨ ਕੀ ਹੁੰਦੇ ਹਨ? ਕਿਸੇ ਵੀ ਤਿੰਨ ਆਈਕਨਸ ਦੇ ਨਾਮ ਲਿਖੋ। ਡੈਸਕਟਾਪ ਤੇ ਨਜ਼ਰ ਆਉਣ ਵਾਲੀਆਂ ਛੋਟੀਆਂ-ਛੋਟੀਆਂ ਤਸਵੀਰਾਂ ਨੂੰ ਆਈਕਨਸ ਕਿਹਾ ਜਾਂਦਾ ਹੈ। ਇਹ ਕਿਸੇ ਫਾਈਲ ਜਾਂ ਫੋਲਡਰ ਨੂੰ ਦਰਸਾਉਂਦੇ ਹਨ। ਇਹ ਕਿਸੇ ਵੀ ਪ੍ਰੋਗਰਾਮ, ਫੋਲਡਰ ਜਾਂ ਫਾਈਲ ਨੂੰ ਖੋਲ੍ਹਣ ਲਈ ਇੱਕ ਬਟਨ ਵਜੋਂ ਕੰਮ ਕਰਦੇ ਹਨ। ਕਿ ਆਪਾਂ ਕਿਸੇ ਆਈਕਨ ਤੇ ਮਾਊਸ ਦਾ ਜਦੋਂ ਡਬਲ ਕਲਿੱਕ ਕਰਾਂਗੇ, ਤੇ ਉਹ ਪ੍ਰੋਗਰਾਮ, ਫੋਲਡਰ ਜਾਂ ਫਾਈਲ ਓਪਨ ਹੋ ਜਾਂਦੀ ਹੈ। ਆਈਕਨਸ ਦੇ ਨਾਮ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਮਾਈ ਕੰਪਿਊਟਰ। ਇਹਨੂੰ ਦਿਸ ਪੀਸੀ ਵੀ ਕਿਹਾ ਜਾਂਦਾ ਜਾਂ ਕੰਪਿਊਟਰ ਵੀ ਕਿਹਾ ਜਾਂਦਾ ਹੈ। ਇਹ ਡੈਸਕਟਾਪ ਤੇ ਇੱਕ ਡਿਫਾਲਟ ਫੋਲਡਰ ਹੈ। ਦੂਜਾ ਡਿਫਾਲਟ ਫੋਲਡਰ ਹੁੰਦਾ ਨੈਟਵਰਕ। ਜਿਹੜਾ ਨੈਟਵਰਕ ਹੈ, ਇਹ ਦੋ ਜਾਂ ਦੋ ਤੋਂ ਵੱਧ ਕੰਪਿਊਟਰ ਨੂੰ ਆਪਸ ਵਿੱਚ ਜੋੜਨ ਲਈ, ਨੈਟਵਰਕ ਦੀ ਸੈਟਿੰਗ ਕਰਨ ਲਈ ਵਰਤਿਆ ਜਾਂਦਾ ਹੈ। ਨੰਬਰ 3, ਰੀਸਾਈਕਲ ਬਿਨ। ਰੀਸਾਈਕਲ ਬਿਨ ਕੀ ਹੈ? ਇੱਕ ਡਿਫਾਲਟ ਫੋਲਡਰ ਹੈ, ਜਿਹੜੇ ਡਿਲੀਟ ਕੀਤੀ ਹੋਈ ਫਾਈਲਾਂ ਨੂੰ ਸਟੋਰ ਕਰਨ ਦੇ ਕੰਮ ਆਉਂਦਾ ਹੈ। ਇਹ ਦੇਖ ਸਕਦੇ ਹੋ ਕਿ ਜਦੋਂ ਕੰਪਿਊਟਰ ਔਨ ਕਰਦੇ ਹਾਂ, ਇਹ ਤਿੰਨ ਡਿਫਾਲਟ ਫੋਲਡਰ ਹੈ ਜਿਹੜੇ ਸਾਨੂੰ ਸਾਹਮਣੇ ਨਜ਼ਰ ਆਉਂਦੇ ਆ। ਦਿਸ ਪੀਸੀ, ਜਿਹਨੂੰ ਕੰਪਿਊਟਰ ਜਾਂ ਮਾਈ ਕੰਪਿਊਟਰ ਵੀ ਕਿਹਾ ਜਾਂਦਾ ਹੈ, ਇਹਦੇ ਅੰਦਰ ਸਾਰੀਆਂ ਡਰਾਈਵਸ ਅਤੇ ਫੋਲਡਰ ਨਜ਼ਰ ਆਉਂਦੇ ਨੇ। ਨੈਟਵਰਕ ਨੈਟਵਰਕ ਬਣਾਉਣ ਦੇ ਕੰਮ ਆਉਂਦਾ ਹੈ ਤੇ ਰੀਸਾਈਕਲ ਬਿਨ ਡਿਲੀਟ ਕੀਤੀਆਂ ਹੋਈਆਂ ਫਾਈਲਾਂ ਨੂੰ ਸਟੋਰ ਕਰਨ ਦੇ ਕੰਮ ਆਉਂਦਾ ਹੈ।
ਪੰਜਵਾਂ ਪ੍ਰਸ਼ਨ, ਰੀਸਾਈਕਲ ਬਿਨ ਕੀ ਹੁੰਦਾ ਹੈ? ਰੀਸਾਈਕਲ ਬਿਨ ਇੱਕ ਫੋਲਡਰ ਹੈ ਜੋ ਡੈਸਕਟਾਪ ਉੱਤੇ ਨਜ਼ਰ ਆਉਂਦਾ ਹੈ ਤੇ ਆਪਾਂ ਕਹਿ ਸਕਦੇ ਹਾਂ ਕਿ ਡਿਫਾਲਟ ਫੋਲਡਰ ਹੈ। ਇਹ ਫਾਈਲਾਂ ਅਤੇ ਫੋਲਡਰਾਂ ਨੂੰ ਕੱਚੇ ਤੌਰ ਤੇ ਸਟੋਰ ਕਰਦਾ ਹੈ, ਮਤਲਬ ਅਸਥਾਈ ਤੌਰ ਤੇ ਸਟੋਰ ਕਰਦਾ ਹੈ ਕਿ ਟੈਂਪਰੇਰੀ ਸਟੋਰ ਕਰਦਾ ਹੈ। ਡਿਲੀਟ ਕੀਤੀਆਂ ਹੋਈਆਂ ਫਾਈਲਾਂ ਅਤੇ ਫੋਲਡਰਾਂ ਨੂੰ ਰੀਸਾਈਕਲ ਬਿਨ ਵਿੱਚ ਸਟੋਰ ਕੀਤਾ ਜਾਂਦਾ ਹੈ ਕਿ ਜਦੋਂ ਵੀ ਕਿਸੇ ਫਾਈਲ ਜਾਂ ਫੋਲਡਰ ਨੂੰ ਡਿਲੀਟ ਕਰਦੇ ਹਾਂ, ਉਹ ਸਿੱਧਾ ਕਿੱਥੇ ਜਾਂਦੇ ਨੇ? ਰੀਸਾਈਕਲ ਬਿਨ 'ਚ। ਇਸ ਦੀ ਮਦਦ ਨਾਲ ਅਸੀਂ ਡਿਲੀਟ ਕੀਤੀ ਹੋਈਆਂ ਫਾਈਲਾਂ ਅਤੇ ਫੋਲਡਰ ਨੂੰ ਰੀਸਟੋਰ ਵੀ ਕਰ ਸਕਦੇ ਹਾਂ। ਮੰਨ ਲਓ ਕਿ ਗਲਤੀ ਨਾਲ ਸਾਡੇ ਕੋਲ ਫਾਈਲ ਡਿਲੀਟ ਹੋ ਗਈ ਹੈ, ਉਹ ਵਾਪਸ ਲੈ ਕੇ ਆਉਣੀ ਹੈ ਤੇ ਆਪਾਂ ਉਹਨੂੰ ਰੀਸਟੋਰ ਵੀ ਕਰ ਸਕਦੇ ਹਾਂ। ਜੇਕਰ ਆਪਾਂ ਰੀਸਾਈਕਲ ਬਿਨ ਚੋਂ ਡਿਲੀਟ ਕਰ ਦਿੰਦੇ ਹਾਂ ਤੇ ਉਹ ਫਾਈਲ ਜਾਂ ਫੋਲਡਰ ਪਰਮਾਨੈਂਟਲੀ ਡਿਲੀਟ ਹੋ ਜਾਂਦਾ ਹੈ ਤਾਂ ਉਹਨੂੰ ਰਿਕਵਰ ਅਸੀਂ ਨਹੀਂ ਕਰ ਸਕਦੇ। ਤੇ ਰੀਸਾਈਕਲ ਬਿਨ ਦਾ ਆਈਕਨ ਕੁਝ ਇਸ ਤਰ੍ਹਾਂ ਵੀ ਨਜ਼ਰ ਆਉਂਦਾ ਹੈ। ਛੇਵਾਂ ਪ੍ਰਸ਼ਨ, ਕੰਪਿਊਟਰ ਸਿਸਟਮ ਨੂੰ ਕਿਵੇਂ ਬੰਦ ਕਰਨਾ ਹੈ? ਮੈਕਸਿਮਮ ਲੋਕ ਕੀ ਕਰਦੇ ਨੇ, ਗਲਤੀ ਕੀ ਕਰਦੇ ਹੈ ਕਿ ਕੰਪਿਊਟਰ ਨੂੰ ਸਿੱਧਾ ਬੰਦ ਕਰ ਦਿੰਦੇ ਆ ਪਾਵਰ ਬਟਨ ਤੋਂ, ਜਦ ਕਿ ਇੱਦਾਂ ਕਦੇ ਨਹੀਂ ਕਰਨਾ। ਇਹਦੇ ਨਾਲ ਤੁਹਾਡਾ ਕੰਪਿਊਟਰ ਖਰਾਬ ਹੋ ਸਕਦਾ ਹੈ, ਉਹਦੀ ਵਿੰਡੋ ਕਰਪਟ ਹੋ ਸਕਦੀ ਹੈ ਤੇ ਹਾਰਡਵੇਅਰ ਪਾਰਟ ਵੀ ਖਰਾਬ ਹੋ ਸਕਦੇ ਹੈ। ਇਸ ਕਰਕੇ ਜ਼ਰੂਰੀ ਹੈ ਕਿ ਕੰਪਿਊਟਰ ਨੂੰ ਬੰਦ ਕਿੱਦਾਂ ਕਰਨਾ ਹੈ, ਕੰਪਿਊਟਰ ਨੂੰ ਸ਼ਟਡਾਊਨ ਕਿਵੇਂ ਕਰਨਾ ਹੈ, ਹੁਣ ਉਹਦੇ ਬਾਰੇ ਅਸੀਂ ਪੜ੍ਹਾਂਗੇ। ਕੰਪਿਊਟਰ ਸਿਸਟਮ ਨੂੰ ਬੰਦ ਕਰਨ ਦੇ ਸਟੈਪ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਸਟਾਰਟ ਬਟਨ ਤੇ ਕਲਿੱਕ ਕਰੋ। ਨੰਬਰ 2, ਪਾਵਰ ਬਟਨ ਤੇ ਕਲਿੱਕ ਕਰੋ। ਨੰਬਰ 3, ਹੁਣ ਇੱਕ ਮੀਨੂ ਨਜ਼ਰ ਆਵੇਗਾ। ਤੇ ਨੰਬਰ 4, ਸ਼ਟ ਡਾਊਨ ਆਪਸ਼ਨ ਤੇ ਕਲਿੱਕ ਕਰੋ। ਜੇ ਸ਼ਟ ਡਾਊਨ ਬਟਨ ਤੇ ਕਲਿੱਕ ਕਰਾਂਗੇ, ਆਪਸ਼ਨ ਤੇ ਕਲਿੱਕ ਕਰਾਂਗੇ ਤੇ ਕੰਪਿਊਟਰ ਕੁਝ ਸਮਾਂ ਲਵੇਗਾ ਕੰਪਿਊਟਰ ਨੂੰ ਬੰਦ ਕਰਨ 'ਚ। ਸੋ ਕੰਪਿਊਟਰ ਨੂੰ ਹਮੇਸ਼ਾ ਸ਼ਟ ਡਾਊਨ ਕਰਨਾ ਹੈ, ਡਾਇਰੈਕਟਲੀ ਬਟਨ ਸਵਿਚ ਆਫ ਨਹੀਂ ਕਰਨੇ ਜਿੱਥੋਂ ਦੀ ਉਹਨੂੰ ਪਾਵਰ ਆ ਰਹੀ ਹੈ, ਇਲੈਕਟ੍ਰਿਸਿਟੀ ਦੀ ਸਪਲਾਈ ਆ ਰਹੀ ਹੈ। ਸੋ ਜਦੋਂ ਅਸੀਂ ਸਟਾਰਟ ਬਟਨ ਤੇ ਕਲਿੱਕ ਕਰਾਂਗੇ, ਜਿੱਦਾਂ ਪਹਿਲੇ ਪੁਆਇੰਟ 'ਚ ਦੱਸਿਆ ਹੈ, ਇਸ ਤਰ੍ਹਾਂ ਮੈਨੂ ਨਜ਼ਰ ਆਵੇਗਾ। ਦੂਜਾ ਪੁਆਇੰਟ ਹੈ ਪਾਵਰ ਬਟਨ ਤੇ ਕਲਿੱਕ ਕਰੋ। ਇਹ ਦੇਖ ਸਕਦੇ ਹੋ ਗੋਲ ਜਿਹਾ ਬਟਨ ਨਜ਼ਰ ਆ ਰਿਹਾ ਹੈ, ਇਹਨੂੰ ਬੋਲਦੇ ਪਾਵਰ ਬਟਨ। ਜਦੋਂ ਪਾਵਰ ਬਟਨ ਤੇ ਕਲਿੱਕ ਕਰਦੇ ਹਾਂ, ਇੱਕ ਮੈਨੂ ਨਜ਼ਰ ਆਇਆ ਜਿਹਦੇ ਵਿੱਚ ਸਲੀਪ, ਸ਼ਟਡਾਊਨ ਤੇ ਰੀਸਟਾਰਟ ਆਪਸ਼ਨ ਨਜ਼ਰ ਆ ਰਹੇ ਹੈ। ਅਸੀਂ ਕੀ ਕਰਨਾ ਹੈ? ਸ਼ਟਡਾਊਨ ਬਟਨ ਤੇ ਕਲਿੱਕ ਕਰਨਾ ਹੈ, ਸ਼ਟਡਾਊਨ ਆਪਸ਼ਨ ਤੇ ਕਲਿੱਕ ਕਰਨਾ ਹੈ। ਇਹਨੂੰ ਦੇਖੋ ਮੈਂ ਸਰਕਲ ਕੀਤਾ ਹੈਗਾ। ਜਿਵੇਂ ਸ਼ਟਡਾਊਨ ਤੇ ਕਲਿੱਕ ਕਰਾਂਗੇ ਤੇ ਕੰਪਿਊਟਰ ਬੰਦ ਹੋਣਾ ਸ਼ੁਰੂ ਹੋ ਜਾਵੇਗਾ। ਸੋ ਕੰਪਿਊਟਰ ਨੂੰ ਹਮੇਸ਼ਾ ਸ਼ਟਡਾਊਨ ਕਰਕੇ ਹੀ ਬੰਦ ਕਰਨਾ ਹੈ, ਨਾ ਕਿ ਸਿੱਧਾ ਸਵਿਚ ਆਫ ਕਰਨਾ ਹੈ। ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਆਪਰੇਟਿੰਗ ਸਿਸਟਮ ਕੀ ਹੈ? ਇੰਟਰਫੇਸ ਦੀਆਂ ਕਿਸਮਾਂ ਅਨੁਸਾਰ ਉਹਨਾਂ ਦੀ ਵਿਆਖਿਆ ਕਰੋ। ਇਹ ਸਿਸਟਮ ਸੌਫਟਵੇਅਰ ਦਾ ਭਾਗ ਹੈ। ਇਹ ਕੰਪਿਊਟਰ ਨੂੰ ਚਲਾਉਣ ਦੇ ਕੰਮ ਆਉਂਦਾ ਹੈ। ਇਸ ਤੋਂ ਬਿਨਾਂ ਕੰਪਿਊਟਰ ਕੋਈ ਵੀ ਕੰਮ ਨਹੀਂ ਕਰ ਸਕਦਾ। ਇਹ ਯੂਜ਼ਰ ਅਤੇ ਹਾਰਡਵੇਅਰ ਵਿੱਚ ਸੰਬੰਧ ਸਥਾਪਿਤ ਕਰਦਾ ਹੈ, ਮਤਲਬ ਕਿ ਇੰਟਰਫੇਸ ਦਾ ਕੰਮ ਕਰਦਾ ਹੈ। ਉਦਾਹਰਨ ਵਜੋਂ MS DOS, Windows, Android, Unix ਅਤੇ Linux ਆਦਿ। ਇਹ ਸਾਰੇ ਆਪਰੇਟਿੰਗ ਸਿਸਟਮ ਹੈ। MS DOS ਇੱਕ ਸਭ ਤੋਂ ਪੁਰਾਣਾ ਆਪਰੇਟਿੰਗ ਸਿਸਟਮ ਹੈ, ਅੱਜ ਕੱਲ੍ਹ ਨਹੀਂ ਵਰਤਿਆ ਜਾਂਦਾ। ਵਿੰਡੋਜ਼ ਵਾਲੇ ਚੱਲਦੇ ਪਏ ਆ, ਚਾਹੇ ਵਿੰਡੋਜ਼ 7 ਹੈ, 8 ਹੈ, 10 ਹੈ ਜਾਂ 11 ਹੈ। ਐਂਡਰੋਇਡ ਸਾਡੇ ਮੋਬਾਈਲ ਜਾਂ ਟੈਬ 'ਚ ਵਰਤਿਆ ਜਾਂਦਾ ਹੈ। ਯੂਨਿਕਸ ਤੇ ਲਾਈਨਕਸ ਜਿਹੜੇ ਨੇ, ਇਹ ਜਿਹੜੇ ਆਪਰੇਟਿੰਗ ਸਿਸਟਮ ਨੇ, ਇਹ ਵੀ ਵਰਤੇ ਜਾਂਦੇ ਨੇ ਬੜੇ ਲਾਰਜ ਪੱਧਰ 'ਤੇ, ਤੇ ਇਹ ਬਹੁਤ ਜ਼ਿਆਦਾ ਸਿਕਿਉਰ ਆਪਰੇਟਿੰਗ ਸਿਸਟਮ ਨੇ। ਤੇ ਸਾਡੇ ਜਿਹੜੇ ਇੰਟਰਨੈਟ ਦੇ ਸਰਵਰ ਹੈ, ਉਹ ਮੈਕਸਿਮਮ ਯੂਨਿਕਸ ਤੇ ਲਾਈਨਕਸ ਬੇਸ ਨੇ।
ਅੱਗੇ ਇੰਟਰਫੇਸ ਤਿੰਨ ਕਿਸਮ ਦੇ ਹੁੰਦੇ ਹਨ। ਨੰਬਰ 1, CUI। ਇਸ ਦਾ ਪੂਰਾ ਨਾਮ ਕਰੈਕਟਰ ਯੂਜ਼ਰ ਇੰਟਰਫੇਸ ਹੈ। ਇਸ ਨੂੰ ਕਮਾਂਡ ਲਾਈਨ ਇੰਟਰਫੇਸ ਵੀ ਕਿਹਾ ਜਾਂਦਾ ਹੈ। ਇਹ ਕੰਪਿਊਟਰ ਤੇ ਕੰਮ ਕਰਨ ਲਈ ਟੈਕਸਟ ਬੇਸਡ ਕਮਾਂਡਸ ਦੀ ਵਰਤੋਂ ਕਰਦਾ ਹੈ। ਮਤਲਬ ਕਿ ਇਹ 'ਚ ਜਿਹੜੀਆਂ ਕਮਾਂਡਸ ਹੈ, ਆਪਾਂ ਟਾਈਪ ਕਰਕੇ ਦਿੰਦੇ ਹਾਂ, ਜਦਕਿ ਅਸੀਂ ਮੈਕਸਿਮਮ ਕੰਮ ਅੱਜ ਕੱਲ੍ਹ ਕਲਿੱਕ ਨਾਲ ਕਰਦੇ ਹਾਂ। ਲੇਕਿਨ ਜਦੋਂ CGUI ਚੱਲਦਾ ਸੀ ਤੇ ਹਰ ਕੰਮ ਜਿਹੜਾ ਉਹ ਟਾਈਪ ਕਰਕੇ ਦਿੱਤਾ ਜਾਂਦਾ ਸੀ। ਉਦਾਹਰਨ ਵਜੋਂ ਇਹ ਇੰਟਰਫੇਸ MS DOS ਜਾਂ ਯੂਨਿਕਸ ਆਪਰੇਟਿੰਗ ਸਿਸਟਮ ਵਿੱਚ ਵਰਤਿਆ ਜਾਂਦਾ ਹੈ। ਜੇ ਆਪਾਂ ਡੋਸ ਦੀ ਗੱਲ ਕਰੀਏ, ਮਾਈਕਰੋਸਾਫਟ ਡਿਸਕ ਆਪਰੇਟਿੰਗ ਸਿਸਟਮ ਦੀ ਜਾਂ ਯੂਨਿਕਸ ਦੀ, ਇਹ 'ਚ ਸਾਰੀਆਂ ਕਮਾਂਡਸ ਜਿਹੜੀਆਂ ਕੀਬੋਰਡ ਤੋਂ ਟਾਈਪ ਕੀਤੀਆਂ ਜਾਂਦੀਆਂ ਸਨ। ਨੰਬਰ 2, GUI। ਇਸ ਦਾ ਪੂਰਾ ਨਾਮ ਗ੍ਰਾਫਿਕਲ ਯੂਜ਼ਰ ਇੰਟਰਫੇਸ ਹੈ। ਮਤਲਬ ਕਿ ਇਹਦੇ ਵਿੱਚ ਮਾਊਸ ਵਰਤਿਆ ਜਾਂਦਾ ਹੈ ਤੇ CGUI 'ਚ ਕੀਬੋਰਡ ਵਰਤਿਆ ਜਾਂਦਾ ਸਿਰਫ। ਇਹ ਕੰਪਿਊਟਰ ਤੇ ਕੰਮ ਕਰਨ ਲਈ ਆਈਕਨ, ਬਟਨ ਜਾਂ ਮੀਨੂ ਦੀ ਵਰਤੋਂ ਕਰਦਾ ਹੈ। ਕਿ ਇਹਦੇ ਵਿੱਚ ਜੇਕਰ ਤੁਸੀਂ ਕੰਮ ਕਰਨਾ ਹੈ, ਤੁਹਾਨੂੰ ਆਈਕਨ ਨਜ਼ਰ ਆਉਣਗੇ, ਬਟਨ ਨਜ਼ਰ ਆਉਣਗੇ ਜਾਂ ਮੈਨੂ ਨਜ਼ਰ ਆਉਣਗੇ, ਜਿਨ੍ਹਾਂ ਦੀ ਮਦਦ ਨਾਲ ਅਸੀਂ ਕਿਸੇ ਵੀ ਐਪ ਨੂੰ ਓਪਨ ਕਰ ਸਕਦੇ ਹਾਂ। ਉਦਾਹਰਨ ਵਜੋਂ ਵਿੰਡੋਜ਼ ਆਪਰੇਟਿੰਗ ਸਿਸਟਮ। ਵਿੰਡੋਜ਼ ਦੇਖਿਆ ਹੋਣਾ ਤੁਸੀਂ, ਆਈਕਨ ਬਣੇ ਆਉਂਦੇ ਆ, ਮੈਨੂ ਆਉਂਦੇ ਆ, ਟੈਬ ਆਉਂਦੇ ਆ, ਤੁਸੀਂ ਸਾਰਾ ਮਾਊਸ ਤੇ ਕਲਿੱਕ ਨਾਲ ਯੂਜ਼ ਕਰਦੇ ਹੋ। ਤੇ ਤੁਸੀਂ ਇਹਨਾਂ ਐਪਲੀਕੇਸ਼ਨ ਨੂੰ ਕੀਬੋਰਡ ਨਾਲ ਵੀ ਵਰਤ ਸਕਦੇ ਹੋ, ਮਤਲਬ ਸਿਲੈਕਟ ਕਰਕੇ ਤੇ ਐਂਟਰ ਕੀ ਪ੍ਰੈਸ ਕਰਕੇ। ਸੋ GUI 'ਚ ਕੀਬੋਰਡ ਵੀ ਚੱਲਦਾ ਤੇ ਮਾਊਸ ਵੀ ਚੱਲਦਾ, ਲੇਕਿਨ ਇਹ 'ਚ ਜ਼ਿਆਦਾ ਕੰਮ ਜਿਹੜਾ ਉਹ ਮਾਊਸ ਦੇ ਕਲਿੱਕ ਨਾਲ ਚੱਲਦਾ ਹੈ। ਨੰਬਰ 3, TUI। ਇਸ ਨੂੰ ਟੱਚ ਯੂਜ਼ਰ ਇੰਟਰਫੇਸ ਵੀ ਕਿਹਾ ਜਾਂਦਾ ਹੈ। ਇਹ ਯੂਜ਼ਰ ਨੂੰ ਛੂਹ ਕੇ ਜਾਂ ਟੱਚ ਕਰਕੇ ਕਿਸੇ ਜੰਤਰ ਨਾਲ ਕੰਮ ਕਰਨ ਦੀ ਆਗਿਆ ਦਿੰਦਾ ਹੈ, ਜੋ ਅਸੀਂ ਮੈਕਸਿਮਮ ਆਪਣੀ ਲਾਈਫ 'ਚ ਅੱਜਕੱਲ੍ਹ ਯੂਜ਼ ਕਰ ਰਹੇ ਹਾਂ। ਜਿਵੇਂ ਕਿ ਇਹ ਸਮਾਰਟਫੋਨ ਜਾਂ ਟੈਬਲੇਟ ਵਿੱਚ ਵਰਤਿਆ ਜਾਂਦਾ ਹੈ। ਤੁਹਾਡਾ ਐਂਡਰੋਇਡ ਫੋਨ, ਸਮਾਰਟਫੋਨ ਆਪਾਂ ਟੱਚ ਨਾਲ ਵਰਤਦੇ ਹਾਂ। ਇਸ ਤੋਂ ਇਲਾਵਾ ਜਿਹੜੀ ATM machine ਹੁੰਦੀ ਹੈ, ਬੈਂਕ ਦੇ ਬਾਹਰ ਲੱਗੀ ਹੁੰਦੀ ਹੈ ਪੈਸੇ ਕਢਵਾਉਣ ਲਈ, ਉਹ ਵੀ ਟੱਚ ਯੂਜ਼ਰ ਇੰਟਰਫੇਸ ਨੂੰ ਪ੍ਰੈਫਰੈਂਸ ਦਿੰਦਾ ਹੈ। ਦੂਜਾ ਪ੍ਰਸ਼ਨ ਹੈ, ਵਿੰਡੋਜ਼ ਐਪਲੀਕੇਸ਼ਨਸ ਕੀ ਹਨ? ਤੁਸੀਂ ਰਨ ਬਾਕਸ ਦੀ ਵਰਤੋਂ ਕਰਕੇ ਆਮ ਤੌਰ ਤੇ ਵਰਤੋਂ ਵਿੱਚ ਆਉਣ ਵਾਲੀਆਂ ਵਿੰਡੋਜ਼ ਐਪਲੀਕੇਸ਼ਨਾਂ ਨੂੰ ਕਿਵੇਂ ਖੋਲ੍ਹੋਗੇ? ਵਿੰਡੋਜ਼ ਐਪਲੀਕੇਸ਼ਨਾਂ ਨੂੰ ਵਿੰਡੋਜ਼ ਐਪਸ ਵੀ ਕਿਹਾ ਜਾਂਦਾ ਹੈ। ਇਹ ਉਹ ਪ੍ਰੋਗਰਾਮ ਹਨ ਜੋ ਮਾਈਕਰੋਸਾਫਟ ਵਿੰਡੋਜ਼ ਆਪਰੇਟਿੰਗ ਸਿਸਟਮ ਦੇ ਅੰਦਰ ਕੰਮ ਕਰਨ ਲਈ ਤਿਆਰ ਕੀਤੇ ਗਏ ਹਨ। ਮਤਲਬ ਕਿ ਵਿੰਡੋਜ਼ ਦੇ ਅੰਦਰ, ਜਿੱਦਾਂ ਵਿੰਡੋਜ਼ 7 ਹੈ, ਵਿੰਡੋ 8 ਹੈ, ਵਿੰਡੋ 10 ਹੈ, ਉਹਦੇ ਅੰਦਰ ਜਿਹੜੇ ਪ੍ਰੋਗਰਾਮ ਆਪਾਂ ਡਿਫਾਲਟ ਓਪਨ ਕਰਦੇ ਹਾਂ, ਉਹਨਾਂ ਨੂੰ ਵਿੰਡੋਜ਼ ਐਪਸ ਕਿਹਾ ਜਾਂਦਾ, ਜਿਹੜੇ ਉਹਦੇ ਨਾਲ ਆਉਂਦੇ ਨੇ। ਬਾਕੀ ਐਪਸ ਜਿਹੜਾ ਆਪਾਂ ਬਾਅਦ ਚੋਂ ਲੋਡ ਕਰਦੇ ਹਾਂ, ਉਹ ਡਿਫਾਲਟ ਐਪਸ ਨਹੀਂ ਹੁੰਦੀਆਂ। ਆਮ ਤੌਰ ਤੇ ਵਰਤੋਂ ਵਿੱਚ ਆਉਣ ਵਾਲੀਆਂ ਵਿੰਡੋਜ਼ ਐਪਲੀਕੇਸ਼ਨ ਨੋਟਪੈਡ, ਪੇਂਟ ਬ੍ਰਸ਼ ਅਤੇ ਕੈਲਕੂਲੇਟਰ ਆਦਿ ਹਨ। ਰਨ ਬਾਕਸ ਵਿੰਡੋਜ਼ ਆਪਰੇਟਿੰਗ ਸਿਸਟਮ ਵਿੱਚ ਪ੍ਰੋਗਰਾਮ ਨੂੰ ਖੋਲ੍ਹਣ ਦਾ ਇੱਕ ਤੇਜ਼ ਅਤੇ ਸੁਵਿਧਾਜਨਕ ਤਰੀਕਾ ਪ੍ਰਦਾਨ ਕਰਦਾ ਹੈ। ਰਨ ਬਾਕਸ ਨੂੰ ਖੋਲ੍ਹਣ ਲਈ ਵਿੰਡੋਜ਼ ਪਲੱਸ R ਕੀ ਦੀ ਵਰਤੋਂ ਹੁੰਦੀ ਹੈ। ਮਤਲਬ ਕਿ ਅਸੀਂ ਮੰਨ ਲਓ ਪੇਂਟ ਖੋਲ੍ਹਣਾ ਹੈ, ਸਾਨੂੰ ਜਾਣਾ ਪਏਗਾ start button, all program, accessories ਤੇ ਫਿਰ ਪੇਂਟ। ਨੋਟਪੈਡ ਖੋਲ੍ਹਣਾ ਹੈ, ਉਹਦੇ ਲਈ ਸੇਮ ਸਟੈਪ, ਸਟਾਰਟ ਤੇ ਕਲਿੱਕ ਕਰਨਾ ਹੈ, ਆਲ ਪ੍ਰੋਗਰਾਮਸ ਤੇ ਜਾਣਾ ਹੈ, ਅਸੈਸਰੀਜ਼ ਤੇ then ਜੋ ਵੀ ਐਪ ਓਪਨ ਕਰਨੀ ਹੈ, ਨੋਟਪੈਡ ਖੋਲ੍ਹਣਾ ਹੈ ਜਾਂ ਕੈਲਕੂਲੇਟਰ ਖੋਲ੍ਹਣਾ ਹੈ। ਬਟ ਜੇਕਰ ਆਪਾਂ ਜਲਦੀ ਕਿਸੇ ਐਪ ਨੂੰ ਓਪਨ ਕਰਨਾ ਹੈ ਤੇ ਉਹਦਾ ਸਭ ਤੋਂ ਵਧੀਆ ਤਰੀਕਾ ਹੈ ਰਨ ਬਾਕਸ। ਤੇ ਰਨ ਬਾਕਸ ਤੁਹਾਨੂੰ ਦੱਸਿਆ ਕਿ ਕੀਬੋਰਡ ਤੋਂ ਵਿੰਡੋ ਜਮਾ ਆਰ ਬਟਨ ਹੁੰਦਾ, ਕੰਟਰੋਲ ਤੇ ਆਲਟ ਦੇ ਵਿਚਕਾਰ ਹੁੰਦਾ ਬਣਿਆ ਬਟਨ ਵਿੰਡੋਜ਼ ਦਾ। ਇਹਨੂੰ ਯੂਜ਼ ਕਰਕੇ ਆਪਾਂ ਸਿੱਧਾ ਰਨ ਬਾਕਸ ਓਪਨ ਕਰ ਸਕਦੇ ਹਾਂ।
ਰਨ ਬਾਕਸ ਦੀ ਮਦਦ ਨਾਲ ਨੋਟਪੈਡ ਨੂੰ ਖੋਲ੍ਹਣ ਲਈ ਜਿਹੜੀ ਕਮਾਂਡ ਹੈ, ਉਹ ਹੁੰਦੀ ਨੋਟਪੈਡ। ਕਿ ਰਨ ਬਾਕਸ ਵਿੱਚ ਜਾ ਕੇ ਦੇਖੋ, ਤੁਸੀਂ ਵਿੰਡੋ ਜਮਾ ਆਰ ਕੀ ਦਬਾਓਗੇ, ਇਸ ਤਰ੍ਹਾਂ ਰਨ ਬਾਕਸ ਨਜ਼ਰ ਆਵੇਗਾ। ਇਹ 'ਚ ਮੈਂ ਨੋਟਪੈਡ ਲਿਖਿਆ ਹੈ। ਜਿਵੇਂ ਨੋਟਪੈਡ ਲਿਖ ਕੇ ਓਕੇ ਬਟਨ ਤੇ ਮੈਂ ਕਲਿੱਕ ਕਰਾਂਗਾ ਜਾਂ ਐਂਟਰ ਕਰਾਂਗਾ ਤੇ ਸਿੱਧਾ ਨੋਟਪੈਡ ਓਪਨ ਹੋ ਜਾਏਗਾ ਤੇ ਤੁਹਾਨੂੰ ਪੂਰੇ ਸਟੈਪ ਫੋਲੋ ਕਰਨ ਦੀ ਲੋੜ ਨਹੀਂ ਹੈ ਕਿ ਸਟਾਰਟ ਤੇ ਜਾਓ, ਪ੍ਰੋਗਰਾਮ ਤੇ ਜਾਓ, ਅਸੈਸਰੀਜ਼ ਤੇ ਜਾਓ, ਨੋਟਪੈਡ ਤੇ ਜਾਓ। ਸਿੱਧਾ ਤੁਹਾਡਾ ਨੋਟਪੈਡ ਜਿਹੜਾ ਉਹ ਓਪਨ ਹੋ ਜਾਏਗਾ ਤੇ ਜਿਹਦੇ ਨਾਲ ਤੁਹਾਡੇ ਸਮੇਂ ਦੀ ਬਚਤ ਹੋਵੇਗੀ। ਨੰਬਰ 2, ਰਨ ਬਾਕਸ ਦੀ ਮਦਦ ਨਾਲ ਪੇਂਟ ਬ੍ਰਸ਼ ਨੂੰ ਖੋਲ੍ਹਣ ਲਈ ਅਸੀਂ MS paint ਜਾਂ ਪੀ ਬ੍ਰਸ਼ ਕਮਾਂਡ ਦੀ ਵਰਤੋਂ ਕਰਦੇ ਹਾਂ। ਮਤਲਬ ਕਿ ਇਹ ਆਪਾਂ ਰਨ ਬਾਕਸ ਨਾਲ ਪੇਂਟ ਖੋਲ੍ਹਣਾ, ਅਸੀਂ ਉੱਥੇ MS paint ਲਿਖਾਂਗੇ ਰਨ ਬਾਕਸ 'ਚ, ਜਿਵੇਂ ਨੋਟਪੈਡ ਲਿਖਿਆ, ਜਾਂ ਪੀ ਬ੍ਰਸ਼ ਲਿਖ ਕੇ ਐਂਟਰ ਮਾਰਾਂਗੇ ਤੇ ਤੁਹਾਡਾ ਜਿਹੜਾ ਪੇਂਟ ਬ੍ਰਸ਼ ਜਾਂ ਪੇਂਟ ਹੈ, ਉਹ ਓਪਨ ਹੋ ਜਾਵੇਗਾ। ਨੰਬਰ 3, ਰਨ ਬਾਕਸ ਦੀ ਮਦਦ ਨਾਲ ਕੈਲਕੂਲੇਟਰ ਨੂੰ ਖੋਲ੍ਹਣ ਲਈ ਕੈਲਕ ਕਮਾਂਡ ਦੀ ਵਰਤੋਂ ਹੁੰਦੀ ਹੈ। ਕਿ ਰਨ ਬਾਕਸ 'ਤੇ ਆਪਾਂ ਕੈਲਕ ਲਿਖਾਂਗੇ ਤੇ ਉਹਦੇ ਨਾਲ ਹੀ ਸਾਡਾ ਜਿਹੜਾ ਕੈਲਕੂਲੇਟਰ ਓਪਨ ਹੋ ਜਾਵੇਗਾ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।